ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਫੌਜੀ ਸਾਹਿਬ ਉਹਨਾਂ ਦੇ ਕੋਲ ਆਇਆ ਦੋਸਤੋ, ਵੀਰ ਹਰਜੀਤ ਸਿੰਘ ਉਹਨਾਂ ਦੇ ਘਰ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਢੋਟੀਆਂ ਕਰ ਲਿਓ। ਢੋਟੀਆਂ ਪਿੰਡ ਬਿਲਕੁਲ ਨਜ਼ਦੀਕ ਨੌਸ਼ਹਿਰੇ ਪੰਨੂਆਂ ਸ਼ਹਿਰੋਂ ਕੋਈ ਪੰਜ ਪੰਜ ਚਾਰ ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਚਾਰ ਮੱਝਾਂ ਝੋਟੀਆਂ ਦਿਖਾਵਾਂਗੇ। ਮੱਝਾਂ ਜਿਹੜੀਆਂ ਚਾਰ ਤੁਸੀਂ ਵੇਖੋਗੇ, ਦੋ ਸੂਏ ਪਸ਼ੂ ਆ, ਦੋ ਸੂਈਆਂ ਮੱਝਾਂ ਦਿਖਾ ਦਿਆਂਗੇ ਤੇ ਦੋ ਗੱਭਣ ਤਿਆਰੀ ਦੇ ਉੱਤੇ ਆ, ਠੀਕ ਆ ਜੀ। ਇੱਕ ਇਧਰ ਜਿਹੜੀ ਵਹਿੜ ਤੁਹਾਨੂੰ ਦਿਖਾਵਾਂਗੇ, ਫਾਰਮ ਵਾਲੀ ਵਹਿੜ ਆ, ਵੱਡੇ ਕੱਦ ਕਾਠ ਦੇ ਵਿੱਚ, ਫੁੱਲ ਵੱਡੀ ਹਾਈਟ ਲੈਂਥ ਦੀ ਵਹਿੜ ਆ, ਪੱਚੀ ਕਿਲੋ ਦੁੱਧ ਦੇ ਥੱਲੇ ਤਿਆਰ ਆ। ਰੇਟ ਭਾਅ ਪੜਤਾ ਬੜਾ ਜਾਇਜ਼, ਬਿਲਕੁਲ ਜਾਇਜ਼ ਜਿਹਾ ਮੁੱਲ ਰਹੂਗਾ, ਸੂਤਰ ਜਿਹਾ ਰੇਟ ਆ, ਠੀਕ ਆ ਜੀ। ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ, ਐਨੀਮਲ ਤੁਹਾਨੂੰ ਚੰਗਾ ਮਿਲ ਜਾਊਗਾ। ਪੱਚੀ ਕਿਲੋ ਤੇ ਇਸ ਵਕਤ ਇਹ ਵਹਿੜ ਚੱਲਣ ਡਈ ਆ। ਸੋ ਜਿਹੜੀਆਂ ਮੱਝਾਂ ਦੋ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ, ਉਹ ਵੀ ਤਕਰੀਬਨ ਕੋਈ ਦਸ ਗਿਆਰਾਂ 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 ਲੀਟਰ ਦੁੱਧ ਉਹਨਾਂ ਥੱਲੇ ਹਾਜ਼ਰ ਆ ਹੁਣ ਮੌਕੇ ਤੇ। ਇੱਕ ਮਗਰ ਮੇਲ ਕਾਫ, ਇੱਕ ਮਗਰ ਫੀਮੇਲ ਕਾਫ। ਸੋ ਤਰੀਕ ਤੁਸੀਂ ਅੱਜ ਨੋਟ ਕਰ ਲਓ, ਅੱਜ ਪੰਜ ਮਾਰਚ ਤੇ ਸਮਾਂ ਤਕਰੀਬਨ ਕੋਈ ਦੁਪਹਿਰ ਦੇ ਚਾਹੇ ਮਾਰਨਿੰਗ ਦੇ ਕੋਈ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਕਿਰਪਾ ਮਾਲਕ ਦੀ ਬੜਾ। ਤੋਂ ਪਹਿਲਾਂ ਤੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਸਤਿ ਸ੍ਰੀ ਅਕਾਲ ਜੀ। ਅੱਛਾ ਫੌਜੀ ਸਾਹਿਬ, ਜਿਹੜੀ ਇਹ ਵੈੜ ਆਪਣੇ ਕੋਲ ਆ ਵੱਡੀ ਹਾਈਟ ਕੱਦ ਬੁੱਤ ਵਿੱਚ ਆ, ਦੁੱਧ ਤੁਸੀਂ ਚੰਗਾ ਦੱਸਣ ਡਏ ਵੀ ਦੁੱਧ ਇਸ ਵਕਤ ਇਹਦੇ ਥੱਲੇ ਪੱਚੀ ਕੁ ਕਿਲੋ ਦੇ ਲੱਗ ਸਮੇਗਾ।
ਹਾਂਜੀ ਹਾਂਜੀ, ਸੋਹਣਾ ਦੁੱਧ ਆ, ਬਹੁਤ ਪੋਲੀ ਪਾਲੀ ਚੰਗੀ ਆ ਵੈੜ ਹੈ।
ਠੀਕ ਹੈ ਜੀ।
ਹਾਂ, ਧੀਰੀ ਆ, ਮਿੱਠੀ ਆ ਹੈ, ਬਹੁਤ ਵਧੀਆ ਮੈੜ।
ਹਾਂਜੀ, ਅੱਜ ਇਹਨੂੰ ਸਮਾਂ ਕਿੰਨਾ ਸਮਾਂ ਕਿੰਨਾ ਹੋ ਗਿਆ ਜੀ ਸੂਈ ਨੂੰ?
ਕਰ ਲਓ ਤਾਲੀ ਆ। ਸਮਾਂ ਰਾਜ ਸਿੰਘ ਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਹੀ ਗਿਆ। ਹੂੰ।
ਬਾਰਾਂ ਤੇਰਾਂ ਦਿਨ ਜੀ।
ਹਾਂਜੀ ਹਾਂਜੀ।
ਠੀਕ ਆ।
ਹੂੰ।
ਤੇ ਸੂਬਿਆਂ ਦੇ ਵਿੱਚ ਇਹ ਫਿਰ ਭਾਜੀ ਕਿੰਨਵਾਂ ਸੂਆ ਹੋਊਗੀ?
ਸੋਇਆਂ ਦੇ ਵਿੱਚ ਅਸੀਂ ਤਾਂ ਦੂਜਾ ਕਰਕੇ ਰਾਸਿਆਂ ਲਈ ਆ। ਚਲੋ ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ ਹੈ, ਠੀਕ ਆ, ਜਦੀ ਪੁਰਾਣੀ ਵਾਲੀ ਗੱਲ ਨਹੀਂ ਗੀ, ਦੂਜੇ ਤੀਜੇ ਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹੂੰ।
ਲਓ ਵੀ ਦੂਜਾ ਚਾਹੇ ਭਰਾ ਕੋਈ ਤੀਜਾ ਮੰਨ ਲਏ, ਠੀਕ ਹੈ ਜੀ। ਸੋ ਬਾਰਾਂ ਤੇਰਾਂ ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਤੇ ਇਸ ਵਕਤ ਪੱਚੀ ਕਿਲੋ ਤੇ ਚੱਲਣ ਡਈ ਆ। ਮਗਰ ਵੱਛਾ ਆ ਗਿਆ ਜੀ, ਐਰ ਸ਼ਹਿਰ ਵਾਲਾ ਮਗਰ ਵੱਛਾ।
ਵੱਛਾ ਆ, ਇਹ ਸ਼ਹਿਰ ਦਾ ਵੱਛਾ ਜੀ।
ਠੀਕ ਹੈ, ਠੀਕ ਆ। ਜਾਓ ਇੱਕ ਵਾਰੀ ਵੀਰੇ ਖੋਲ ਕੇ ਆਪਾਂ ਮਾੜਾ ਦਿਖਾਈਏ ਤੋਰ ਕੇ, ਆ ਛੋਟੇ ਵੀਰ ਖੋਲੇ ਜੇ, ਠੀਕ ਆ ਜੀ।
ਰਾਜੂ ਕੋਲ
ਸੋ ਕੱਦ ਇੱਕ ਵਾਰੀ ਫੇਰ ਆਪਾਂ ਮੈਂਸ਼ਨ ਕਰ ਦਿੰਨੇ ਆ, ਬਿਆਨ ਕਰ ਦਿੰਨੇ ਆ, ਕੱਦ ਵੱਡਾ, ਕੋਈ ਵੀ ਵੀਰ ਆਪਣਾ ਆ ਰਿਹਾ ਦੂਰੋਂ ਨੇੜਿਓਂ, ਠੀਕ ਆ ਜੀ, ਕੱਦ ਹਾਈਟ ਦੀ ਪੂਰੀ ਵੱਡੀ ਆ।
ਬੱਚੇ ਤੇ ਜਾਣਾ ਜਾ ਲੈਣ ਦੇ
ਉਹਨੂੰ ਲੈ ਜਾਓ ਬੱਚੇ ਤੇ, ਇੱਧਰ ਕਰ ਲਓ ਆ।
ਬਸ ਪੁੱਤ ਇਹ ਆ।
ਲਓ ਵੀ ਢਾਂਚਾ ਕਰੋ ਚੈੱਕ, ਠੀਕ ਆ ਜੀ, ਫੁੱਲ ਵੱਡੇ ਢਾਂਚੇ ਦੀ ਵੈੜ ਆ, ਠੀਕ ਆ ਜੀ, ਵੱਡਾ ਉੱਚਾ ਕੱਦ ਕਾਠ ਆ। ਹਾਂਜੀ, ਮੋੜ ਲਿਓ ਵੀਰੇ, ਮੋੜ ਲਿਆ, ਠੀਕ ਆ ਜੀ। ਬਾਕੀ ਵੰਡ ਵਿਰਲੇ ਦੀ ਥਣਾਂ ਦੀ ਬਹੁਤ ਸੋਹਣੀ ਆ, ਮੁੱਠੀ ਮੁੱਠੀ ਥਣ ਆ, ਰੋਕ ਰੋਕ ਦਾ ਥਣ ਲੱਗਾ ਕਰਮਾਲੀ ਨੂੰ, ਬਹੁਤ ਸੋਹਣੇ ਢਾਂਚੇ ਦੇ ਵਿੱਚ ਆ, ਸੋਹਣਾ ਵਜਨ ਲੋਡ,
ਚੱਲ ਪੁੱਤ ਗਾਂ ਜਾ।
ਸੋ ਜਿਹੜਾ ਬੱਚਾ ਦੇ ਮਗਰ ਮੇਲ ਕਾਫ ਆ ਜੀ, ਇਹ ਬੱਚਾ ਤੁਹਾਨੂੰ ਦਿਖਾ ਦਿੱਤਾ ਆਪਾਂ, ਇਹ ਮਗਰ ਮੇਲ ਕਾਫ ਆ, ਠੀਕ ਹੈ ਜੀ। ਸੋ ਬਿਲਕੁਲ ਲਾਲ ਤੇ ਵਾਈਟ ਡੱਬੀ ਦੇ ਵਿੱਚ, ਬਹੁਤ ਵਧੀਆ, ਠੀਕ ਹੈ ਜੀ। ਤੇ ਹਾਂਜੀ ਹਾਂਜੀ।
ਨਾ ਬਹੁਤ ਪਿਆਰਾ ਬੱਚਾ ਜੀ।
ਬਾਕੀ ਫੌਜੀ ਸਾਹਿਬ, ਦੁੱਧ ਦੇ ਹਿਸਾਬ ਨਾਲ ਅੱਜ ਮੁੱਲ ਦਾ ਕੀ ਕਰਦੇ ਆਪਾਂ?
ਮੁੱਲ ਰਾਜ ਸਿਆਂ ਹੈ ਤੇ ਭਾਵੇਂ ਇਹ ਨੱਬੇ ਪਚਾਨਵੇਂ ਵਾਲੀ ਆ, ਹੈਨਾ, ਤੇ ਆਪਾਂ ਜਿੱਦਾਂ ਦੇ ਹੁੰਦੇ ਵੀ ਚਲੋ ਭਾਅ ਪੱਤੇ ਚ ਦੇ ਦੇਣੀ ਆ, ਹੈਨਾ।
ਹਾਂਜੀ, ਹਾਂਜੀ ਹਾਂਜੀ, ਪਝੱਤਰ ਚੋਂ।
ਮੁੱਲ ਅੱਸੀ ਤੇ ਪਝੱਤਰ ਚੋਂ ਛੋੜ ਛੱਪਾ। ਬਿਲਕੁਲ ਜੀ, ਦੇਣ ਲੈਣ ਵਾਲੀ ਗੱਲ, ਬੜੀ ਪਿਆਰੀ ਗਾਂ ਹੈ,
ਲਓ ਜੀ, ਕਰਨ ਮੌਜ ਜਿਹੜਾ ਲੈ ਜੂ ਵੀਰ ਹੈ। ਬਹੁਤ ਵਧੀਆ ਦੋਸਤੋ, ਵੱਡੀ ਗਾਂ ਹੈ। ਅੱਸੀ ਹਜ਼ਾਰ, ਪਚਾਸੀ ਹਜ਼ਾਰ ਡਿਮਾਂਡ ਕੁਝ ਵੀ ਕਰਾ ਲਓ ਤੇ ਪਝੱਤਰ ਹਜ਼ਾਰ ਦੀ ਮਿਲ ਜੂਗੀ। ਬਾਕੀ ਗੋਲ ਗੱਲ ਬਹੁਤ ਜ਼ਿਆਦਾ ਕਾਇਮ, ਥਣਾ ਥੁਣਾ ਦੀ ਤੁਸੀਂ ਵੇਖੋ ਵਿਰਲ ਵੰਡ ਚੰਗੀ ਆ, ਸੋਹਣੀ ਸਪੇਸ ਗੈਪ ਦੇ ਉੱਪਰ ਥਣ ਲੱਗਾ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਮਿਲਣ ਮਿਲਾਪ ਦੇ ਵਿੱਚ ਬੜੀ ਠੰਡੀ ਧੀਰੀ ਆ ਜੀ, ਵੰਗਾ ਵੰਗਾ ਮਾੜਾ ਮੋੜ ਚੂੜ ਝਾੜ ਲਾ ਲੈ ਜਾ
ਬੜੀ ਠੰਡੀ ਹੈ ਜੀ, ਬਹੁਤ ਠੰਡੀ। ਕੋਈ ਕੋਈ ਪੰਗੇ ਪਾਉਣਾ ਪਾਲੇ, ਨਹੀਂ ਪਾਉਣਾ ਕੋਈ ਗੱਲ ਹੀ ਨਹੀਂ ਹੈ। ਮਾਂ ਨਾਲ ਲੱਤਾਂ ਖੱਟ ਕੇ ਮਾਂ ਨਾਲ ਚਰੀ ਖੜੋ ਜਾਂਦੀ ਹੈ।
ਆ। ਬਹੁਤ ਵਧੀਆ। ਲਓ ਵੀ ਪਝੱਤਰ ਹਜ਼ਾਰ ਦੀ ਆ, ਠੀਕ ਹੈ ਜੀ। ਬਹੁਤ ਭਾਅ ਪੜਤੇ ਦੇ ਵਿੱਚ ਆ, ਜਾਇਜ਼ ਆ। ਤੇ ਪੱਚੀ ਕਿਲੋ ਦੁੱਧ ਦੇ ਥੱਲੇ ਹਾਜ਼ਰ। ਇੱਧਰ ਇੱਕ ਮੱਝ ਤੁਹਾਨੂੰ ਦਿਖਾਉਣੇ ਆ, ਫੁੱਲ ਹੈਵੀ ਬਾਡੀ weight ਦੇ ਵਿੱਚ ਆ, ਬੜੀ ਚੰਗੀ ਜੰਮੀ ਪਈ, ਫੁੱਲ ਵਜਨ ਲੋਡ ਦੇ ਵਿੱਚ, ਠੀਕ ਆ ਜੀ। ਤੇ ਇਹ ਮੱਝ ਜਿਹੜੀ ਤੁਹਾਨੂੰ ਆਪਾਂ ਦਿਖਾਉਣੀ ਆ ਦੋਸਤੋ, ਇਹ ਗੱਭਣ ਆ, ਢੁੱਕੀ ਆ, ਤਿਆਰੀ ਦੇ ਉੱਤੇ ਹੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਇਹ ਫੌਜੀ ਸਾਹਿਬ ਸੂਆ ਕਿੰਨਵਾਂ ਸੂੰਦੀ ਆ?
ਸੁਆ ਰਾਸ਼ਾ ਹੀ ਤੇ ਦੂਜਾ ਕਰਕੇ ਲਈ ਆ, ਚਲੋ ਤੀਜੇ ਵੀ ਹੋ ਸਕਦੀ ਆ, ਬਾਕੀ ਭੈਣ ਭਰਾ ਨੇ ਆਪਣੀ ਸਮਝ ਲੈਣੀ।
ਹਾਂਜੀ, ਵੀ ਆਪਦੀ ਸਮਝ ਵੇਖਣੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ। ਤੇ ਇਹ ਹੈ ਤਿਆਰੀ ਤੇ, ਲੈ ਜੂਗੀ ਤੇ ਹਜੇ ਵੀ ਦਿਨ ਦੋ ਚਾਰ ਦਿਨ।
ਮੈਨੂੰ ਤਾਂ ਲੱਗਦਾ ਕਿ ਇੱਕ ਦਾਦਾ ਦੇਣੀ ਆ, ਭਾਵੇਂ ਕੱਲ ਸੂਪੇ ਪਰਸੋਂ ਸੂਪੇ।
ਹਾਂਜੀ,
ਲੈ ਕਾਕੇ ਲੈ,
ਠੀਕ ਠੀਕ ਆ। ਲੈ ਵੀਰੇ ਫੜ ਲਓ, ਲੰਮਾ ਤੋਰ ਤੋਂ ਬਾਹਰ ਕੱਢ ਲਿਆ ਜੀ।
ਬਸ ਪੁੱਤ, ਬਸ ਬੇਟੇ, ਆਰਾਮ ਨਾਲ ਜਾਣਦੇ ਮੱਝ ਨੂੰ।
ਹਾਂ ਲਓ ਜੀ, ਕਰੋ ਚੈੱਕ। ਆ ਬਿਲਕੁਲ ਹੌਲੀ ਹੌਲੀ ਸਹੀ ਜਾਣਦੇ ਆ ਲੈ। ਲਓ ਜੀ, ਵਜਨ weight ਬਹੁਤ ਜ਼ਿਆਦਾ, ਠੀਕ ਆ।
ਇੱਥੇ
ਮੱਝ ਵੀ ਬੜਾ ਜ਼ੋਰਵਾਨ, ਮੱਝ ਵੀ ਪੂਰੀ ਜ਼ੋਰ ਵਾਲੀ ਹੈ, ਖਿੱਚ ਕੇ ਲਈ ਜਾਂਦੀ ਬੰਦੇ ਨੂੰ।
ਬਸ ਬੇਟੇ, ਬਸ ਪੁੱਤ, ਬਸ ਬਸ ਬਸ, ਉਹ ਬਸ ਬੇਟੇ, ਆਰਾਮ ਨਾਲ ਆਰਾਮ ਨਾਲ ਪੁੱਤ।
ਰਾਜੂ ਦੀ ਤਾਂ ਬਣਾਤੀ ਚੱਕਰੀ ਇਹਨੇ ਫੜ ਕੇ, ਵਜਨ ਬੜਾ, ਮੈਂ ਤਾਂ ਬਾਕੀ ਜ਼ੋਰਵਾਨ ਆ ਪੂਰੀ, ਜ਼ੋਰ ਯਾਰ ਬੜਾ।
ਹਾਂ ਇਦਾਂ ਹੀ ਇਦਾਂ ਹੀ। ਹਾਂ
ਬਾਕੀ ਹੈ ਵੀ ਭਾਊ ਜੀ ਇੱਕ ਰੰਗ ਹੀ ਹੈ, ਬਲੈਕ ਹੀ ਹੈ, ਠੀਕ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਕਰਾਂ
ਸੋ ਸ਼ਾਹੀ ਸ਼ੂਈ ਦੋਸਤੋ ਤੁਸੀਂ ਚੈੱਕ ਕਰੋ, ਇੱਕ ਰੰਗ ਮੱਥੇ ਤੋਂ ਪੂਛ ਤੱਕ ਇੱਕ ਵੀ ਜਿਹੜਾ ਵਾਲ ਨਹੀਂ ਵਾਈਟ ਹੈਗਾ, ਠੀਕ ਆ ਜੀ, ਇੱਕ ਰੰਗ।
ਆ ਕੋਈ ਚਿੱਟਾ ਵਾਲ ਨਹੀਂ ਹੈਗਾ।
ਬਾਕੀ ਚੱਡੇ ਲੇਵੇ ਦੀ ਬੜੀ ਸਾਫ਼ ਆ, ਖੁੱਲਾ ਹਵਾਨਾ ਚੱਡਾ। ਬਾਕੀ ਲੇਵੇ ਦੀ ਤੁਸੀਂ ਵੇਖ ਸਕਦੇ ਜੀ ਬਣਤਰ ਜੀ।
ਪੋਲੀ ਰਾਜਸਾਂ ਕਿਤੇ ਨਾ, ਮੈਂ ਕਿਹਾ ਵੀ ਬਹੁਤ ਵਿਚਾਰੀ ਨਾ ਕਰਨ ਵਾਲੀ ਬਹੁਤ ਪੋਲੀ ਆ, ਡਰਦੀ ਆ ਕੈਮਰੇ ਤੋਂ, ਉਦਾਂ ਤੇ ਭਾਵੇਂ ਏਦਾਂ ਵਿਚਾਰੀ ਦੇ ਥੱਲੇ ਬਹਿ ਜਾ, ਕੋਈ ਗੱਲ ਹੀ ਨਹੀਂ ਐ, ਕਿਤੇ ਹਿਲਦੀ ਨੀ ਗੀ।
ਹਾਂ ਹਾਂ,
ਹਾਂ ਏਦਾਂ ਹੀ,
ਬਾਕੀ ਝੋਲਾ ਝਾਲਾ ਭਾਊ ਜੀ, ਚੱਡਾ ਚੁੱਡਾ ਚੰਗਾ ਕਰਮ ਵਾਲੀ ਬਣਾਊਗੀ ਅਜੇ।
ਹਾਂ ਹਾਂ ਏਦਾਂ ਹੀ ਭਾਵੇਂ ਬਹਿ ਕੇ ਧਾਰਾਂ ਮਾਰੀ ਜਾ, ਕੋਈ ਗੱਲ ਹੀ ਨਹੀਂ, ਕੈਮਰੇ ਤੋਂ ਡਰਦੀ ਆ।
ਅੱਛਾ ਠੀਕ ਆ,
ਏਦਾਂ ਹੀ ਆਵੇ ਮੈਨੂੰ ਅੱਗੇ ਨਵਾਉਂਦਾ ਪਿਆ ਵਾਂ, ਥੱਲੇ ਉਹਦੇ ਧਾਰਾਂ ਖਿੱਚੀ ਗਿਆ, ਕੋਈ ਗੱਲ ਹੀ ਨਹੀਂ।
ਆ ਠੀਕ ਆ ਠੀਕ ਆ ਠੀਕ ਆ। ਆ ਥੋੜਾ ਜਿਹਾ ਉੱਪਰੇ ਬੰਦੇ ਦੇ ਕੈਮਰੇ ਦਾ ਕਰਕੇ ਪਸ਼ੂ ਥੋੜਾ ਡਰਦੇ ਆ।
ਕਰਮਾਂ ਵਾਲੀ ਆਹ ਕੈਮਰੇ ਕਰਕੇ ਡੰਗਰ ਡਰਦਾ ਵੀ ਟੀਕਾ ਟੱਲਾ ਤਰੀਕ ਤੇ ਲਾਉਣ ਲੱਗੇ।
ਬਿਲਕੁਲ ਬਿਲਕੁਲ।
ਹਾਂ
ਤੇ ਇਹ ਭਾਊ ਜੀ ਅੱਜ ਕਿੰਨੇ ਦੀ ਦੇ ਰਹੇ ਆਪਾਂ? ਦੇ ਦਈਏ ਅੱਜ ਹਾਂ ਨਾਲਾ ਮੁੱਲ ਕਰਕੇ।
ਰਾਸਿਆ ਹਾਂ ਨਾ ਭਾਵੇਂ ਇਹਦਾ ਇੱਕ ਦਸ ਕਰ ਲਾ, ਪੰਦਰਾਂ ਕਰ ਲਾ, ਉਹ ਤੇ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ ਆਪਾਂ, ਹੈਨਾ।
ਹਾਂ ਹਾਂਜੀ ਹਾਂਜੀ ਹਾਂਜੀ,
ਤੇ ਆਪਾਂ ਲੱਖ ਚੋਂ ਮਾਣ ਤਾਣ ਕਰੀਏ, ਮੈਂ ਕਹਿੰਦਾ ਰਾਜ ਸਿਆਂ ਪੰਜ ਹੀ ਲਾਈਏ ਆਪਾਂ, ਸਿੱਧੀ ਗੱਲ।
ਪਚਾਨਵੇਂ ਦੀ, ਪਚਾਨਵੇਂ ਦੀ।
ਆ ਪਚਾਨਵੇਂ ਦੀ ਆਏਗਾ ਇਹਦਾ ਮਾਣ ਤਾਣ ਜ਼ਰੂਰ ਕਰਾਂਗੇ। ਇਹ ਨਹੀਂ ਗੱਲ ਹੈਗਾ ਵੀ ਜੋ ਮੰਗ ਲਿਆ ਆਏਗਾ ਦਾ ਭੈਣ ਭਰਾ ਦਾ ਮਾਣ ਤਾਣ ਕਰਨਾ ਪੈਂਦਾ ਹੈ ਨਾ।
ਠੀਕ ਹੈ ਜੀ, ਠੀਕ ਹੈ। ਲਓ ਵੀ ਆਏਗਾ ਇਹਦਾ ਮਾਨਤਾਨ ਉਹ ਵੱਖਰੇ ਤੌਰ ਤੇ ਫੇਰ ਹੋਊਗਾ, ਠੀਕ ਹੈ ਜੀ।
ਹਾਂ
ਲੱਖ ਪੰਦਰਾਂ ਡਿਮਾਂਡ ਜੋ ਮਰਜ਼ੀ ਕਰਾ ਲਓ, ਲੱਖ ਦੇ ਵਿੱਚੋਂ ਪੰਜ ਹਜ਼ਾਰ ਹੀ ਭਾਵਾਂ ਦਾ ਵੀ ਦੇ ਦਾਂਗੇ, ਠੀਕ ਹੈ ਜੀ।
ਬਿਲਕੁਲ,
ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਤੁਹਾਨੂੰ ਅੱਜ। ਬਾਕੀ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ, ਠੀਕ ਹੈ ਜੀ, ਦੋਹਰਾ ਥਣ ਲੱਗਾ, ਬੜੀ ਸੋਹਣੀ ਵੰਡ ਸਪੇਸ।
ਬੋਲੀ ਇੰਨੀ ਆ ਰਾਜ ਸਿਆਂ, ਜੇ ਸਵਾ ਲੱਖ ਵੀ ਮੰਗੀਏ ਤਾਂ ਵੀ ਮੱਝ ਵਿਕਦੀ ਆ।
ਬਿਲਕੁਲ ਜੀ, ਬਿਲਕੁਲ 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 ਜੀ।
ਹਾਂ ਮੱਝ ਤਾਂ ਵੀ ਵਿਕਦੀ
ਲਓ ਵੀ ਭਰਾਵੋ, ਠੀਕ ਆ। ਸੋ ਇਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਸਿੰਗ ਸੁੰਗ ਪੂਰਾ ਗੋਲ ਤੇ ਚੱਡੇ ਵੀ ਬਾਕੀ ਤੁਹਾਨੂੰ ਇੱਕ ਥੋੜਾ ਲਾਗੋਂ ਵਿਖਾ ਦਿੰਦੇ ਆ। ਨਾੜਾਂ ਨੂੜਾਂ ਮੋਟੀਆਂ ਜਿਵੇਂ ਪਾਈਪਾਂ ਪਾਈਆਂ ਹੁੰਦੀਆਂ, ਠੀਕ ਆ ਜੀ। ਸੋ ਮਿਲਕ ਨਾੜ ਮੋਟੀ ਆ, ਬਾਕੀ ਥਣ ਬਹੁਤ ਮੋਟਾ। ਤੇ ਭਾਊ ਜੀ ਕੋਈ ਪਿਛਲੇ ਸੂਏ ਦਾ ਦੱਸਿਆ ਵੀਰ ਨੇ ਗੁਰਕਾਰ ਕੋਲ ਦੁੱਧ ਦੁੱਧ ਦਾ?
ਆ। ਰਾਜ ਸਿਆਂ ਇਹ ਭੈਣ ਭਰਾਵਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਸੀਗੀ, ਪੰਦਰਾਂ ਸੋਲਾਂ ਦੀ ਅਗਲਿਆਂ ਗਰੰਟੀ ਦਿੱਤੀ ਆ।
ਹਾਂਜੀ, ਪੰਦਰਾਂ ਸੋਲਾਂ ਦੀ, ਠੀਕ ਹੈ ਜੀ।
ਬਿਲਕੁਲ ਜੀ। ਹਾਂ
ਲਓ ਵੀ ਪੰਦਰਾਂ ਸੋਲਾਂ ਦੋਸਤੋ ਦੁੱਧ ਦੇ ਚਵਾਉਂਦੀ ਰਹੀ ਆ, ਜਿੱਥੋਂ ਵੀ ਚਲੋ ਆਈ ਆ, ਜੋ ਬੈਕਗ੍ਰਾਉਂਡ ਪਿਛਲੇ ਘਰ ਨੇ ਦੱਸੀ ਆ, ਠੀਕ ਆ। ਸੋ ਚੰਗੀ ਆ ਮੱਝ, ਲਓ ਪੈਂਤਾਲੀ ਦੁੱਧ ਕੱਢ ਜੂਗੀ ਕਰਮਾਂ ਦੀ, ਠੀਕ ਆ ਜੀ। ਤੇ ਅੱਜ ਤੁਹਾਨੂੰ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ, ਪੂਰੀਆਂ ਕਸਰਾਂ ਕੁਸਰਾਂ ਮਾਨ ਤਾਨ ਕਰਕੇ। ਬੜਾ ਸੋਹਣਾ ਥਣ ਗੋਲ ਲੱਗਾ ਕਰਮਾਂ ਵਾਲੀ ਨੂੰ। ਇੱਧਰ ਇੱਕ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਉਣੇ ਆ, ਇਹ ਵੀ ਮੱਝ ਬੜੇ ਭਾਅ ਪੜਤੇ 'ਚ ਤੁਹਾਨੂੰ ਮਿਲ ਜਾਣੀ ਆ। ਇਹ ਗੱਭਣ ਆ, ਇਹ ਵੀ ਟੁੱਕੀ ਆ ਕਰਮਾਂ ਵਾਲੀ। ਤੇ ਭਾਊ ਜੀ ਇਹਦਾ ਸੂਆ ਕਿੰਨਾ?
ਇਹ ਨੀਲੀ ਦਾ ਤੋਹਫਾ ਇਹਦਾ ਜੀ, ਇਹ ਆਪਾਂ ਤੀਜੇ ਕਰਕੇ ਲਈ ਆ, ਚੌਥਾ ਗਿਣ ਲੈ, ਕੋਈ ਆਪਣੀ ਸਮਝ ਲਾਵੇ, ਹੈ ਕਿ ਨਾ?
ਨੀਲੀ ਦਾ। ਆ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਵੀ ਬਾਕੀ ਮੂੰਹ ਦੰਦ ਖੋਰ ਪੂਰੇ ਕਾਇਮ ਆ, ਵੇਖ ਸਕਦੇ ਜੀ, ਠੀਕ ਆ, ਕੁਹਾੜੇ ਵਰਗੇ ਦੰਦ ਆ।
ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ ਤੇ
ਤੇ ਕਰਮਾਂ ਵਾਲੀ ਸੂਆ ਮੇਰਾ ਵੀਰ ਕੋਈ ਤੀਜਾ ਕੋਈ ਚੌਥਾ, ਬਾਕੀ ਆਪਦੀ ਸਮਝ ਨਾਲ ਜਿਵੇਂ ਵੀ ਕਿਸੇ ਭਰਾ ਨੂੰ ਬੱਤਰ ਪੈਂਦਾ, ਠੀਕ ਆ।
ਬਿਲਕੁਲ।
ਗੋਲ ਸਿੰਗ ਆ ਬਿਲਕੁਲ ਸਾਈਡਾਂ ਨੂੰ ਜਿਹੜੇ ਗੁਲਾਈ ਦੇ ਵਿੱਚ ਕੀਤੇ ਹੋਏ ਆ, ਕਰਮਾਂ ਵਾਲੀ ਦੇ ਮੱਥੇ ਬੱਲ, ਮਗਰਲੇ ਪੈਰ ਧੁੱਪੇ ਧੁੱਤੇ ਆ, ਠੀਕ ਆ ਜੀ, ਧੁੱਪੇ ਆ, ਪੂੰਛ ਉੱਪਰ ਤੱਕ ਵਾਈਟ ਆ। ਤੇ ਦਿਨ ਹਜੇ ਲੈ ਜੂਗੇ ਜੇ ਖੁੱਲੇ ਡੁੱਲੇ।
ਹੂੰ ਮੇਰੇ ਹਿਸਾਬ ਨਾਲ ਯਾਰ ਪੰਜ ਛੇ ਦਿਨ ਕੋਈ ਆਰਾਮ ਨਾਲ ਖੜਦੀ ਆ, ਪੋਲੀ ਪਾਲੀ ਚੰਗੀ ਵਿਚਾਰੀ ਆਵੇ ਨਾ, ਐ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਧਾਰਾਂ ਧੂਰਾਂ ਮਾਰੀ ਜਾ, ਕੋਈ ਗੱਲ ਹੀ ਨਹੀਂ, ਉਸੇ ਵੇਲੇ ਕੂਚ ਚੁੱਕਣ ਦੀ ਵਿਚਾਰੀ ਹੈ ਨਾ।
ਕਿੰਨੇ ਭਾਊ ਜੀ ਲੈਂਦੀ ਆ ਦਿਨ ਹਜੇ? ਯਾ ਹਾਂ ਹਾਂ
ਹਾਂ ਜਿੱਦਾਂ ਮਰਜ਼ੀ ਬਹਿ ਕੇ ਥੱਲੇ ਧਾਰਾਂ ਧੂਰਾਂ ਕੱਢੀ ਜਾ, ਹਿਲਦੀ ਨਹੀਂ ਗਿਰਮਾਨ, ਬਹੁਤ ਠੰਡੀ ਆ।
ਹਾਂ ਵੀ ਹੈ ਧੀਰੀ ਬੜੀ ਹੈ। ਲਓ ਵੀ ਧੀਰੀ ਆ, ਠੰਡੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਸੀਲ ਸਲੱਗ ਤੇ ਦਿਨ ਮੇਰਾ ਵੀਰ ਅੱਠ ਲੈ ਜੇ, ਸੱਤ ਲੈ ਜੇ, ਜਿੰਨੇ ਵੀ ਦਿਨ ਲੈ ਜੇ ਉਨੀ ਚੰਗੀ ਬਣ ਜੂ ਥੱਲਿਓ, ਠੀਕ ਆ ਜੀ।
ਹਾਂ ਉਹ ਨਹੀਂ ਚੰਗੀ ਬਣੂਗੀ। ਹਾਂ ਇਹ ਨੀਲੀ ਦਾ ਤੋਹਫਾ ਰਾਜ ਸਿੰਘ,
ਸੋ ਸਾਹਮਣੇ ਨੀਲੀ ਦਾ, ਨੀਲੀ ਦਾ ਅੱਖਾਂ ਬਿੱਲੀਆਂ ਨੇ ਦੋਵੇਂ, ਬੱਲਾ ਮੱਥਾ, ਬਾਕੀ ਮਗਰਲੇ ਪੈਰ ਪੂਛ ਹਾਫ ਤੋਂ ਉੱਪਰ ਤੱਕ ਵਾਈਟ ਆ, ਠੀਕ ਆ ਜੀ।
ਬਿਲਕੁਲ।
ਐਨ ਪਤਲੀ ਚਮੜੀ ਕਰਮਾਂ ਵਾਲੀ, ਐਨ ਪੇਪਰ ਵਰਗੀ ਕਾਗਜ਼ ਵਰਗੀ ਚਮੜੀ ਆ, ਬਹੁਤ ਸੋਹਣੀ, ਦੱਖ ਦੁੱਖ ਚੰਗੀ ਆ ਮੈਂ ਵੀ ਤੇ ਚੰਗੀ ਆ।
ਬਸ ਬੇਟੇ
ਤਕਰੀਬਨ ਹਫਤੇ ਛੇ ਸੱਤਾਂ ਹਫਤੇ ਛੇ ਸੱਤਾਂ ਦਿਨਾਂ ਤੱਕ ਸੂਪੂਗੀ ਕਰਮਾਂ ਦੀ, ਠੀਕ ਆ ਜੀ। ਤੇ ਬਾਕੀ ਪਸੰਦ ਆਊਗੀ ਭਰਾਵਾਂ ਨੂੰ ਤੇ ਪੂਰੀ ਤਸੱਲੀ ਨਾਲ ਆਪਾਂ ਇੱਧਰ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ।
ਆ ਬੇਟੇ ਲੈ ਕਾਕੇ ਆਰਾਮ ਨਾਲ ਲੈ, ਆਰਾਮ ਨਾਲ ਡੰਗਰ ਖੜੀਦਾ ਹੁੰਦਾ ਹੈ।
ਲਿਆਓ ਜੀ, ਆਹ ਵੇਖੋ, ਆਹ ਲਓ
ਚੱਲ ਪੁੱਤ ਓਏ ਚੱਲ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਚਾਲ ਢਾਲ ਪੂਰੀ ਤੁਸੀਂ ਤਸੱਲੀ ਨਾਲ ਕਰੋ ਚੈੱਕ। ਥਾਣ ਇੱਕ ਸਾਰ ਕਰਮ ਵਾਲੀ ਲਾਏ ਬਣਾਏ ਪਈ ਆ ਤੇ ਤਕਰੀਬਨ ਕੋਈ ਬਣ ਜੂਗੀ ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਤਿਆਰੀ ਤੇ ਆ ਜਾਊਗੀ, ਠੀਕ ਆ ਜੀ। ਬਿਲਕੁਲ ਭੌਂ ਨਾਲ ਟੱਚ ਕਰਦੀ ਪੂਛ। ਸੋ ਬਾਕੀ ਲੰਬਾਈ ਲੰਬੂਈ ਵੀ ਮੈਂ ਦੀ ਚੰਗੀ ਆ। ਵੇਲ ਬੂਲ ਦੀ ਗੱਲ ਕਰ ਲਈਏ ਤੇ ਹਾਈਟ ਮੀਡੀਅਮ ਦੇ ਵਿੱਚ ਕੋਈ ਭਰਾ ਤੱਕ ਕੇ ਅੱਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਠੀਕ ਆ ਭਾਊ ਜੀ, ਅੱਜ ਆਪਣੇ ਕੋਲ ਗੱਬਣ ਮੈਂ ਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਦਿੱਕਤ ਨਹੀਂ?
ਬਿਲਕੁਲ ਜੀ, ਇਹਦੀ ਗਾਰੰਟੀ ਵਾਲੀ ਗੱਲ ਆ, ਕੋਈ ਭਾਰ ਪਿੱਛਾ ਕਿਤੇ ਨਾਂ ਨਿਸ਼ਾਨ ਨਹੀਂ ਹੈਗਾ।
ਠੀਕ ਹੈ ਜੀ।
ਹਾਂ ਬਿਲਕੁਲ ਜੀ।
ਠੀਕ ਆ, ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ ਆਪਣੇ ਕਿੱਲੇ ਤੋਂ?
ਰਾਸਿਆਂ ਕਿੱਲੇ ਤੋਂ ਭਾਵੇਂ ਇਹ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਚੱਲਦੀ ਆ, ਕਿਉਂਕਿ ਨਸਲ ਚ ਆ ਮੱਝ ਹੈ ਤੇ ਜਾਤ ਪਾਤ ਵਾਲੀ ਆ।
ਹਾਂ। ਹੂੰ ਹੂੰ ਹੂੰ
ਤੇ ਆਪਾਂ ਇਹਦਾ ਇੱਕ ਹੀ ਮੁੱਲ ਕਰੀਏ ਹੈ ਨਾ, ਪਝੱਤਰ ਹਜ਼ਾਰ ਦੀ ਦਈਏ ਆਪਾਂ।
ਹਾਂ ਹਾਂ ਪਝੱਤਰ ਦੀ।
ਹਾਂ, ਆਏਗਾ ਦਾ ਮਾਣ ਵਿੱਚੋਂ ਜ਼ਰੂਰ ਕਰਨਾ ਪੈਂਦਾ ਆਏਗਾ ਦਾ ਭੈਣ ਭਰਾ ਦਾ, ਠੀਕ ਨਾ?
ਠੀਕ ਹੈ ਬਈ।
ਹਾਂ,
ਲਓ ਵੀ, ਡਿਮਾਂਡ ਕੁਛ ਵੀ ਆ, ਪਝੱਤਰ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਬਾਕੀ ਮੈਂ ਕਰਮ ਵਾਲੀ ਬਿਲਕੁਲ ਸੱਜਰਤਾ ਦੀ ਸੋਹਣੀ ਹੈ, ਮੌਜ ਬਣਾ ਛੱਡਣੀ ਹੈ, ਪੂਰੀ ਗਰਮੀ ਪੂਰਾ ਸਾਲ ਭਰ ਇਹਨੇ, ਠੀਕ ਆ।
ਪਤਲੀ ਚਮੜੀ ਕਾਗਜ਼ ਵਰਗੀ ਵੇਖ ਲਓ ਹੈ, ਤੇ ਹਾਂ ਜਾਤ ਪਾਤ ਦੇ ਵਿੱਚ ਆ।
ਹਾਂ, ਨਹੀਂ ਚੰਗੇ ਬਿਲਕੁਲ ਐ ਬਰੀਕ ਚਮੜੀ ਦੇ ਵਿੱਚ ਆ। ਲਓ ਵੀ, ਠੀਕ ਆ ਜੀ। ਸੋ ਇਹ ਡਿਜ਼ਾਈਨ ਆ, ਠੀਕ ਆ ਜੀ। ਬਾਕੀ ਥੱਲਿਓਂ ਕਰਮ ਵਾਲੀ ਬਣਦੀ ਆਉਂਦੀ ਆ। ਸੋ ਜਦੋਂ ਤੱਕ ਕਰਮ ਵਾਲੀ ਦਾ ਟਾਈਮ ਪੂਰਾ ਨਹੀਂ ਹੁੰਦਾ, ਉਦੋਂ ਤੱਕ ਪੂਰੀ ਫੱਬ ਜੂਗੀ ਥੱਲਿਓਂ, ਠੀਕ ਆ।
ਪੋਲੀ ਰੋਈ ਆ ਵਿਚਾਰੀ ਨਾ, ਬਹੁਤ ਕਰਮ ਵਾਲੀ ਪੋਲੀ ਆ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਅੱਖਾਂ ਵੀ ਦੋਵੇਂ ਬਿੱਲੀਆਂ ਨੇ, ਕੋਈ ਭਰਾ ਇੱਥੇ ਆਣ ਕੇ ਇਹ ਨਾ ਆਖੇ ਵੀ ਇੱਕ ਅੱਖ ਬਲੈਕ ਆ, ਇੱਕ ਅੱਖ ਖਲੇ ਬਿੱਲੀ ਆ, ਦੋਵੇਂ ਅੱਖਾਂ ਬਿੱਲੀਆਂ ਨੇ, ਠੀਕ ਆ। ਬਹੁਤ ਵਧੀਆ ਪਝੱਤਰ ਹਜ਼ਾਰ ਦੇ ਵਿੱਚ ਇਹ ਤੋਹਫਾ ਮਿਲੂਗਾ ਤੁਹਾਨੂੰ। ਇੱਧਰ ਇੱਕ ਮੱਝ ਭਾਊ ਜੀ ਆਪਣੇ ਕੋਲ ਜਿਹੜੀ ਆ ਸੂਈ ਹੈਗੀ ਆ।
ਹਾਂਜੀ, ਇਹ ਮੋਰਾ ਦੀ ਮੱਝ ਆ।
ਆ ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆਪਣੇ ਕੋਲ ਸੂਈ ਨੂੰ?
ਹਫਤੇ ਹੀ ਗਿਣੋ ਤੁਸੀਂ ਰਾਸਿਆਂ, ਛੇ ਸੱਤ ਦਿਨ ਹੋਏ ਇਹਨੂੰ।
ਛੇ ਸੱਤ ਕੁ ਦਿਨ ਦਾ ਸਮਾਂ ਹੋ ਗਿਆ।
ਆਹੋ, ਮਗਰ ਕੱਟਾ।
ਮਗਰ ਇਹਦੇ ਕੱਟਾ ਸੀ। ਠੀਕ ਆ ਜੀ। ਲਓ ਵੀ, ਇਹ ਛੇ ਸੱਤ ਦਿਨਾਂ ਦੀ ਸੂਈ ਆ ਤੇ ਇੱਕ ਰੰਗ ਆ, ਠੀਕ ਆ ਜੀ। ਮੱਥੇ ਤੋਂ ਬਿਲਕੁਲ ਪੂਛ ਤੱਕ ਗੱਲ ਕਰ ਲਈਏ ਵੀ ਇੱਕ ਰੰਗ ਬਲੈਕ ਆ। ਹਫਤੇ ਛੇ ਸੱਤਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਕੱਦ ਬੁੱਤ ਵਾਲੀ ਆ, ਵੱਡੀ ਹਾਈਟ ਕੱਦ ਵਿੱਚ, ਸਿੰਗਲ ਹੱਡੀ। ਬਾਕੀ ਆ ਜਿਹੜਾ ਮੂੰਹ ਮੱਥਾ, ਠੀਕ ਆ ਜੀ, ਗੁਲਾਈ ਤੁਸੀਂ ਵੇਖ ਸਕਦੇ ਹੋ ਜੇ ਸਿੰਗਾਂ ਦੀ। ਤੇ ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲਏ, ਕੋਈ ਫਿਰ ਤੀਜਾ ਮੰਨ ਲਏ, ਬਾਕੀ ਆਪਦੀ ਤੁਸੀਂ ਆਪਣੀ ਸਮਝ ਵੇਖ ਲਿਓ, ਠੀਕ ਆ ਜੀ, ਜਿਵੇਂ ਕਿਸੇ ਭਰਾ ਨੂੰ ਸੈੱਟ ਪੈਂਦਾ। ਤੇ ਇਸ ਵਕਤ ਭਾਊ ਜੀ ਦੁੱਧ ਕਿੰਨੇ ਕਰ ਗਈ ਇਹ ਤੇ?
ਇਸ ਟਾਈਮ ਮਿੰਤੀ ਵਾਲਾ ਅੱਠ ਲੀਟਰ ਜੀ, ਤੇ ਜੇ ਦੋ ਦਿਨ ਟੇਗੀ ਤੇ ਆਪਾਂ ਦਸ ਗਿਆਰਾਂ ਚਵਾ ਕੇ ਦੇਵਾਂਗੇ।
ਅੱਠ ਲੀਟਰ। ਅੱਛਾ ਜੀ।
ਕਿਉਂ ਦੁੱਧ ਵਾਲੀ ਮੱਝ ਆ, ਸਾਰਾ ਕੁਝ ਨਿਸ਼ਾਨੀਆਂ ਦੁੱਧ ਵਾਲੀਆਂ।
ਬਾਕੀ ਭਾਊ ਜੀ ਚੋਣ ਚਾਣ ਸਖਤ ਤੇ ਨਹੀਂ?
ਨਹੀਂ ਨਹੀਂ ਪੋਲੀ, ਮੈਂ ਕਹਿੰਦਾ ਵੀ ਧਾਰ ਮਾਰ ਕੇ ਛੱਡ ਦੇ, ਆਪੇ ਵਗੂਗਾ।
ਅੱਛਾ ਜੀ, ਠੀਕ ਆ ਜੀ।
ਹਾਂ, ਏਡੀ ਪੋਲੀ ਆ ਹੈ। ਬਾਕੀ ਹੈ ਵਿਚਾਰੀ ਨਾ ਬਹੁਤ ਧੀਰੀ ਆ, ਭਾਵੇਂ ਥੱਲੇ ਹੁਣੇ ਬਹਿ ਜਾਓ ਵਿਚਾਰੀ ਨੂੰ, ਕੋਈ ਗੱਲ ਨਹੀਂ ਇੱਥੇ।
ਹਾਂ,
ਬਸ ਪੁੱਤ ਥੱਲੇ ਨਾ ਬਹਿ ਕੇ ਧਾਰਾਂ ਮਾਰੀ ਜਾਓ ਏਦਾਂ ਹੀ, ਕੱਟੀ ਛੱਡਣ ਤੋਂ ਬਿਨਾਂ ਹੀ, ਕੋਈ ਗੱਲ ਹੀ ਨਹੀਂ ਗੀ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਿਆਓ ਜੀ, ਖੋਲ ਕੇ ਦਿਖਾ ਦਈਏ।
ਏਡੀ ਚੰਗੀ ਮੱਝ ਆ।
ਲਓ ਵੀ, ਇਹਦੇ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ।
ਤੇ ਅੱਠਾਂ ਸੱਤਾਂ ਛੇ ਸੱਤਾਂ ਦਿਨਾਂ ਦੀ ਸੂਈ ਹੈ ਕਰਮ ਵਾਲੀ। ਤੇ ਕਿਉਂਕਿ ਥਣ ਥੁਣ ਮੈਂ ਥੋੜਾ ਵੇਖਿਆ ਸੀ ਵੀ ਠੀਕ ਆ, ਜਿਵੇਂ ਕਈ ਵਾਰ ਥੋੜਾ ਮੋਟਾਈ ਦੇ ਵਿੱਚ ਥਣ ਹੁੰਦਾ ਵੀ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਕਰੜੀ ਹੋਊਗੀ।
ਨਹੀਂ, ਪੋਲੀ ਬਹੁਤ ਜ਼ਿਆਦੀ।
ਚਵਾਈ ਪੋਲੀ ਆ, ਚਵਾਈ ਪੋਲੀ ਆ। ਤੇ ਭਾਊ ਜੀ ਦੁੱਧ ਦਸ ਕਿ ਗਿਆਰਾਂ ਕਿਲੋ?
ਨਹੀਂ, ਦੁੱਧ ਰਾਜਸਿਆਂ ਅਜੇ ਦੁੱਧ ਤੇ ਆਈ ਨੀ ਗੀ, ਦੁੱਧ ਤੇ ਆਊਗੀ, ਦੁੱਧ ਆ ਗਿਆਰਾਂ ਬਾਰਾਂ ਤੇਰਾਂ ਦੇ ਪਹੁੰਚੂਗੀ ਰਮਾਨ ਨਾਲ, ਇਹ ਵੇਲੇ ਅੱਠ ਨੌ ਲੀਟਰ।
ਆਹ ਹੁਣ ਆਪਾਂ ਆਪਾਂ ਅੱਠ ਨੌ ਅੱਠ ਨੌ, ਹਾਂ ਠੀਕ ਹੈ।
ਬਿਲਕੁਲ ਹਾਂਜੀ।
ਲਓ ਵੀ ਹੁਣ ਅੱਠ ਨੌ ਜਿਹੜਾ ਚੋਲੋਗੇ ਤੁਸੀਂ, ਠੀਕ ਹੈ ਜੀ। ਅੱਜ ਛੇ ਸੱਤਾਂ ਦਿਨਾਂ ਦੀ ਸੂਈ ਥੱਲੇ ਅੱਠ ਨੌ ਆ, ਬੋਲੇ ਬੋਲੇ ਦੇ ਵਿੱਚੋਂ ਹਜੇ ਪਸ਼ੂ ਬਾਹਰ ਹੀ ਨਿਕਲ ਰਿਹਾ। ਆਹ ਦੇਖੋ ਜੀ, ਬਾਕੀ ਲੰਬੀ ਲੰਬੀ ਪੂਰੀ ਆ ਕਰਮਾਂ ਵਾਲੀ, ਠੀਕ ਹੈ ਜੀ। ਸੋ ਢਾਂਚਾ ਢੂੰਚਾ ਮੈਂ ਦਾ ਚੰਗਾ, ਕੱਦ ਵੱਡਾ, ਠੀਕ ਹੈ ਜੀ। ਤੇ ਚਵਾਈ ਚਵੂਈ ਦੀ ਚੰਗੀ ਨਿਕਲੀ ਆ, ਅੱਠ ਸੱਤ ਅੱਠ ਸੱਤ ਕਿਲੋ ਅੱਠ ਨੌ ਕਿਲੋ ਜਿਹੜਾ ਇਸ ਵਕਤ ਕੋਈ ਕੱਚਾ ਦੁੱਧ ਕੱਚਾ ਬੋਲਾ ਮੰਨਵੇ। ਬਾਕੀ ਧਾਰਾ ਤੋਂ ਆ ਗਏ ਪਿਛਲੇ ਵੀ ਬਰਾਬਰ ਨਿਕਲੀ ਹੈ ਜੀ।
ਬੜੇ ਬੜੇ ਕੋਈ ਇੱਕ ਇੱਕ ਰੁਪਈਏ ਦਾ ਵੀ ਮੱਝ ਦੇ ਵਿੱਚ ਨੁਕਸ ਨਹੀਂ ਹੈਗਾ, ਇੱਕ ਰੁਪਈਏ ਦਾ ਵੀ, ਇੱਕ ਰੁਪਈਆ ਵੀ ਨੁਕਸ ਨਿਕਲੇ ਤੇ ਮੱਝ ਆਪਾਂ ਅਗਲੇ ਦੀ ਵਾਪਸ ਲੈ ਸਕਦੇ ਹਾਂ, ਇਹ ਨਹੀਂ ਗੱਲ ਹੈਗੀ।
ਹਾਂ ਠੀਕ ਹੈ ਜੀ।
ਹਾਂ, ਆਪਾਂ ਵੀਡੀਓ 'ਚ ਕਹਿਣ ਡਏ ਆ ਇੱਕ ਰੁਪਈਆ ਨੁਕਸ ਨਿਕਲੇ ਅਗਲੇ ਦੇ ਮੱਝ ਵਾਪਸ ਹੋ ਜੂਗੀ।
ਆ
ਹੋਰ ਦੱਸੋ, ਇਹ ਤੋਂ ਵੱਡੀ ਗਾਰੰਟੀ ਹੋਰ ਕੀ ਹੋ ਸਕਦੀ ਹੈ?
ਠੀਕ ਆ ਠੀਕ ਆ ਠੀਕ ਆ ਠੀਕ ਆ। ਲਓ ਜੀ ਭਾਊ ਜੀ, ਇਹ ਫਿਰ ਅੱਜ ਮੱਝ ਆਪਾਂ ਦੇਵਾਂਗੇ ਕਿੰਨੇ ਦੀ? ਤਾਜੀ ਸੂਈ ਹੈ, ਚਲੋ।
ਇਹਦਾ ਭਾਵੇਂ ਜੇ ਦੁੱਧ ਤੇ ਆਪਾਂ ਦਿੰਦੇ ਤੇ ਫੇਰ ਤੇ ਲੱਖੋਂ ਬਾਹਰ ਸੀਗੀ, ਠੀਕ ਹੈ ਨਾ, ਦੁੱਧ ਤੇ ਕਰਕੇ ਦਿੰਦੇ ਤੇ ਚਲੋ ਗਾੜੀ ਤਿਉਹਾਰ ਆਉਂਦੇ ਆ ਹੈਨਾ, ਤੇ ਆਪਾਂ ਵੇਚਣੀਆਂ ਤੇ ਇਹ ਵੇਲੇ ਮੱਝ ਨੱਬੇ ਦੀ ਪਚਾਨਵੇਂ ਦੀ ਆਪਾਂ ਪਚਾਸੀ ਹਜ਼ਾਰ ਦੀ ਮੱਝ ਦੇ ਦੇਣੀ।
ਆ ਹਾਂਜੀ ਆ ਹਾਂਜੀ ਪਚਾਸੀ ਹਜ਼ਾਰ ਦੀ।
ਬਿਲਕੁਲ ਜੀ।
ਲਓ ਵੀ ਚੱਕੋ, ਅੱਜ ਪਚਾਸੀ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲੂਗੀ, ਠੀਕ ਆ ਜੀ। ਕੱਟਾ ਮਗਰ ਇਹਦੇ ਬੱਚਾ ਤੁਹਾਨੂੰ ਦਿਖਾ ਦਿੰਨੇ ਆਪਾਂ ਪ੍ਰੋਪਰ। ਚਵਾਈ ਦੀ ਚੰਗੀ ਆ, ਕੋਈ ਬਾਅਦ ਘਾਟ ਨਹੀਂ, ਕੋਈ ਭੂਰ ਛਿੱਟਾ ਨਹੀਂਗਾ। ਸੋ ਚੋਣ ਦੀ ਘਰੂੜ ਨਹੀਂਗੀ, ਠੀਕ ਆ ਜੀ। ਉਹ ਵੀ ਆਪਾਂ ਵਿੱਚੇ ਪੁੱਛ ਕੇ ਤੁਹਾਨੂੰ ਇੱਕ ਵਾਰੀ ਜ਼ਿਕਰ ਕਰ ਦਿੱਤਾ। ਕਿਸੇ ਭਰਾ ਨੇ ਤਸੱਲੀ ਕਰਨੀ ਆ, ਸੋਇਆ ਸੋਇਆ ਪਸ਼ੂ ਇੱਥੇ ਆਣ ਕੇ ਦੋ ਟਾਈਮ ਵਰਾ ਕੇ ਆਪਣੀ ਤਸੱਲੀ ਕਰ ਲਓ, ਠੀਕ ਆ ਜੀ।
ਰਾਸ਼ਾ ਮਾਨਤਾਨ ਹੋਰ ਕਰ ਦਿੰਨੇ ਆ ਦੋ ਹਜ਼ਾਰ ਰੁਪਈਆ ਨਾਲ ਹੀ ਬਾਅਦ ਚ ਜੂ ਜਗ੍ਹਾ ਕਰਨਾ ਵਾ।
ਬਾਕੀ ਆ ਪਚਾਸੀ ਚੋਂ ਕਿੰਨੇ? ਤਿਰਾਸੀ, ਬਿਆਸੀ।
ਆ ਬਿਲਕੁਲ ਬਿਆਸੀ ਹਜ਼ਾਰ ਆ ਬਿਲਕੁਲ।
ਲਓ ਜੀ, ਸੋ ਬਿਆਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹੋਰ ਦੱਸੋ।
ਸੋ ਐਂਡ ਤੋਂ ਐਂਡ ਜੋ ਵੀ ਆ ਮਾਨਤਾਨ ਬਣੇ ਆ, ਠੀਕ ਆ ਜੀ, ਛੋੜ ਛੱਪੇ ਕਰਕੇ ਇਹ ਬਿਆਸੀ ਹਜ਼ਾਰ ਦੀ ਮੈਂ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਮਗਰ ਇਹਦੇ ਕੱਟਾ ਕਰਮ ਵਾਲੀ ਦੇ। ਇੱਕ ਇੱਧਰ ਤੁਹਾਨੂੰ ਇੱਕ ਮੱਝ ਆਪਾਂ ਦਿਖਾਉਣੇ ਆ ਬੂਰੀ, ਠੀਕ ਆ। ਤੇ ਭਾਊ ਜੀ ਆਪਣੇ ਕੋਲ ਇੱਕ ਬੂਰੀ ਮੱਝ ਖੜੀ ਆ ਤੇ ਆਹਾ ਹਾਂ ਹਾਂ
ਇਹ ਰਾਸ਼ਾ ਤੋਹਫਾ ਜੀ, ਪੱਕੀ ਗੱਲ ਜੀ। ਏਡੀ ਇਹ ਦੋਵੇਂ ਮੱਝਾਂ ਇੱਕ ਦੂਜੇ ਇੱਕ ਦੂਜੀ ਤੋਂ ਵੱਧ ਤੋਂ ਵੱਧ ਪੋਲੀਆਂ, ਧਾਰਾ ਮਾਰ ਕੇ ਛੱਡ ਦੋ, ਆਪਣੇ ਆਪ ਆਊਗੀ ਥੱਲੇ।
ਅੱਛਾ ਆਹ ਵੀ ਲੀਟਰ ਚੋਲਿਆ, ਅੱਧਾ ਲੀਟਰ ਪਾਇਆ ਵਗ ਜਾਂਦਾ।
ਬਿਲਕੁਲ ਸੱਚੀ ਗੱਲ ਜੀ, ਹੈ ਏਦਾਂ ਹੀ ਜੀ, ਪੱਕੀ ਗੱਲ।
ਅੱਛਾ ਲੈ ਵੀ। ਅੱਛਾ ਭਾਊ ਜੀ, ਬੂਰੀ ਮੱਝ ਆ ਤੇ ਇਹ ਕਰਮਾਂ ਦੀ ਆਪਣੇ ਕੋਲ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਹਫਤਾ ਹੀ ਲਾਓ ਇਹਨੂੰ ਵੀ, ਦੋਵੇਂ ਇਕੱਠੀਆਂ ਹੀ ਆਈਆਂ, ਇਕੱਠੀਆਂ ਹੀ ਸੂਈਆਂ।
ਹਫ਼ਤੇ ਦੇ। ਇਹ ਇਹਦੇ ਮਗਰ ਕੱਟੀ ਆ ਗਈ ਵੈਸੇ।
ਹਾਂ, ਇਹਦੇ ਮਗਰ ਲੋਹੀ ਕੱਟੀ ਆ।
ਲਓ ਵੀ ਮਗਰ ਲੋਹੀ ਕੱਟੀ ਤੁਹਾਨੂੰ ਦਿਖਾਵਾਂਗੇ, ਕੱਟੀ ਆ ਮਗਰ ਇਹਦੇ, ਬੂਰੀ ਦੇ ਵਿੱਚ ਇਹ ਆਪ ਆ। ਸੂਬਿਆਂ ਦੇ ਵਿੱਚ ਸਿੰਗ ਖੁੱਲਾ ਜ਼ਰੂਰ ਆ, ਠੀਕ ਹੈ। ਸੂਬਿਆਂ ਦੇ ਵਿੱਚ ਆਪ ਤੁਸੀਂ ਨਰਕ ਪਰਖ ਵੇਖ ਲਿਆ ਜੇ, ਕੋਈ ਤੀਜੇ ਮੰਨ ਲਿਆ, ਕੋਈ ਚੌਥੇ ਮੰਨ ਲਿਆ, ਕੋਈ ਦੂਜੇ ਮੰਨ ਲਿਆ, ਆਪਦੀ ਸਮਝ ਵੇਖ ਲਿਆ ਜੀ।
ਠੀਕ ਆ ਜੀ। ਬਾਕੀ ਮੈਂ ਸੁਣਿਆ ਦੇ ਵਿੱਚ ਕੋਈ ਤੀਜੇ ਲਾ ਲਏ ਦੀ ਸਮਝਣਾ ਚੌਥੇ ਲਾ ਲਏ, ਠੀਕ ਆ। ਤੇ ਹਫਤੇ ਅੱਠ ਅੱਠ ਸੱਤਾਂ ਦਿਨਾਂ ਦੀ ਇਹ ਵੀ ਸੂਈ ਹੈ ਤੇ ਇਹਦੇ ਥੱਲੇ ਦੁੱਧ ਦੀ ਕੀ ਸਥਿਤੀ ਹੈ ਇਸ ਵਕਤ ਜੀ?
ਇਹਦੇ ਥੱਲੇ ਰਾਜਸਿਆਂ ਹੈ ਦਸ ਤੋਂ ਬਾਅਦ ਦਾ ਗਿਆਰਾਂ ਹੀ ਆ, ਗਿਆਰਾਂ ਸਾਢੇ ਗਿਆਰਾਂ, ਪਰ ਆਪਾਂ ਦਸ ਦੀ ਗਾਰੰਟੀ ਦਿੰਦੇ ਆ।
ਆ ਆ ਦਸ ਦੇ, ਠੀਕ ਹੈ ਜੀ।
ਹਾਂ ਬਿਲਕੁਲ
ਇਹ ਖਰੀਆਂ ਪੂਰੀ ਵੀ ਚੋਣ ਜਾਣ ਦੀ
ਬਿਲਕੁਲ, ਮੈਂ ਕਹਿੰਦਾ ਵੀ ਚੋਣ ਦੇ ਵਿੱਚ ਤੇ ਬਿਲਕੁਲ ਜਿੱਦਾਂ ਦੇ ਹੁੰਦੇ ਨਾ ਵੀ ਮੋਟਰਾਂ, ਵਾਕਈ ਮੋਟਰਾਂ, ਸਹੀ ਗੱਲ ਜੀ।
ਆ। ਲਓ ਵੀ, ਠੀਕ ਆ ਜੀ।
ਹਾਂ,
ਸੋ ਚਵਾਈ ਚਬੂਈ ਦੀ ਚੰਗੀ ਖਰੀ ਆ, ਠੀਕ ਆ ਜੀ।
ਬਹੁਤ ਪੋਲੀਆਂ ਮੱਝਾਂ ਤੋਂ ਮੈਂ।
ਤੇ ਇਧਰ ਆਪਾਂ ਤੁਹਾਨੂੰ ਤੋੜ ਕੇ ਥੋੜੀ ਤਸੱਲੀ ਨਾਲ ਵਿਖਾ ਦਿੰਦੇ ਆ, ਠੀਕ ਆ।
ਬਸ ਬੇਟੇ
ਹਾਂ, ਸੋ ਚੰਗੀ ਆ, ਮੈਂ ਦਰਮਿਆਨੀ ਹਾਈਟ ਦੇ ਵਿੱਚ ਆ, ਮੀਡੀਅਮ ਹਾਈਟ ਆ। ਹਾਈਟ ਕੋਈ ਵੀ ਭਰਾ ਆਪਣੀ ਬਾਹਲੀ ਉੱਚੀ ਵੱਡੀ ਮੰਨ ਕੇ ਨਾ ਸੌਦਾ ਕਰੇ, ਹਾਈਟ ਮੀਡੀਅਮ ਦਰਮਿਆਨੀ ਆ।
ਲੈ ਕਾਕੇ,
ਬਾਕੀ ਮੈਂ ਬੂਰੀ ਆ, ਕਾਫੀ ਭਰਾ ਸ਼ੌਂਕ ਰੱਖਦੇ ਆ, ਫੋਨ ਕਰਦੇ ਆ ਬੂਰੀਆਂ ਮੱਝਾਂ ਖਰੀਦਣੀਆਂ, ਤੇ ਬੂਰੀ ਮੱਝ ਇਹ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ।
ਚੱਲ ਪੁੱਤ,
ਇਹਦੇ ਮਗਰ ਕੱਟੀ ਆ, ਠੀਕ ਆ ਜੀ। ਦਸ ਕਿਲੋ ਪੱਕਾ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਹੈ। ਉਹਨੇ ਬੱਚੇ ਦੇ ਲੈ ਜਾਓ, ਲੈ ਜਾਓ, ਵਿਖਾ ਦਿਓ ਬੱਚਾ। ਆਹ ਲੈ ਜਾਓ ਜੀ, ਆਹ ਮਗਰ ਕੱਟੀ ਹੈ, ਠੀਕ ਹੈ ਜੀ। ਆਹ ਬੱਚਾ ਤੁਸੀਂ ਕਰੋ ਚੈੱਕ, ਆਹ ਮਗਰ ਕੱਟੀ ਹੈ ਤੇ,
ਚੱਲ ਪੁੱਤ,
ਠੀਕ ਹੈ ਜੀ। ਸੋ ਬਾਕੀ ਡੀਨ ਡਾਲ ਸਰੀਰਕ ਬਣਤਰ ਜਿਹੜੀ ਹਾਈਟ ਦਰਮਿਆਨੀ ਦੇ ਵਿੱਚ ਆ। ਸੋ ਦਸ ਕਿਲੋ ਦੁੱਧ ਇਸ ਬੂਰੀ ਮੈਂ ਦੇ ਥੱਲੇ ਹੁਣ ਹਾਜ਼ਰ ਆ, ਠੀਕ ਹੈ ਜੀ। ਸਿੰਗ ਉੱਚਾ ਖੁੱਲਾ, ਹਾਈਟ ਕੱਦ ਬਹੁਤ ਵਧੀਆ, ਠੀਕ ਹੈ ਜੀ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਦਿੱਤਾ, ਸੋਹਣੀ ਹੈ ਬਣਤਰ ਬੁੰਤਰ ਦੀ। ਲਓ ਜੀ, ਠੀਕ ਆ।
ਚੱਲ ਕਰਮਾਂ ਵਾਲੀ ਚੱਲ।
ਬਾਕੀ ਭਾਊ ਜੀ ਜਿਵੇਂ ਇੱਕ ਸਾਈਡ ਜੀ ਰੱਖਦੀ ਹੈ, ਧਾਰਾਂ ਵੀ ਬਾਅਦ ਘੱਟ ਨਹੀਂ ਹੈਗੀ ਹੈ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਉਹ ਇਹੋ ਜਿਹੀ ਗੱਲ ਹੋਵੇ ਤੇ ਭੈਣ ਭਰਾ ਨੂੰ ਆਪਾਂ ਪਹਿਲਾਂ ਜ਼ਿਕਰ ਕਰ ਲਈਦਾ, ਕੋਈ ਦੂਰੋਂ ਨੇੜੇ ਆਉਂਦਾ ਮੁੜੂਗਾ, ਉਹਦਾ ਫਾਇਦਾ ਕੋਈ ਨਹੀਂਗਾ।
ਹਾਂ ਆ ਬਸ ਜੀ ਬਸ।
ਬਿਲਕੁਲ।
ਲਓ ਵੀ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਬਾਤ ਘਾਟ ਨਹੀਂ ਗੀ, ਜਿਹੜੀ ਚੀਜ਼ ਦੀ ਤਸੱਲੀ ਹੋ ਜਾਣੀ ਉਹਦੇ ਚ ਕੋਈ ਕਿੰਤੂ ਪਰੰਤੂ ਰਹਿ ਨਹੀਂ ਜਾਂਦਾ। ਤੇ ਦਸ ਕਿਲੋ ਪੱਕਾ ਦੁੱਧ ਦੇ ਥੱਲੇ ਹਾਜ਼ਰ ਆ। ਬੂਰੀ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾਤੀ ਹੈ ਤਿਲਾਂ ਵਾਲੀ, ਠੀਕ ਆ ਜੀ। ਬੂਰੀ ਆ, ਤਿਲਾਂ ਵਾਲੀ ਹੈ, ਕਰਮਾਂ ਵਾਲੀ। ਬਾਕੀ ਅੰਗ ਪੈਰ ਮੂੰਹ ਮੱਥਾ ਪੂਛ ਪ੍ਰੋਪਰ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਚੰਗੀ ਆ, ਕੰਨ ਤੋਂ ਬਹੁਤ ਸੋਹਣਾ ਲੱਗਾ। ਤੇ ਇਹ ਆ ਫਿਰ ਭਾਊ ਜੀ ਕੀ ਮੁੱਲ ਕਰਦੇ ਆ ਇਸ ਮੈਂ ਦਾ ਦੇ ਦਾਂਗੇ ਕਿੰਨੇ ਦੀ?
ਰਾਸ਼ਾ ਇਹਨਾਂ ਦੋਵਾਂ ਦਾ ਇੱਕੋ ਮੁੱਲ ਆ, ਇੱਕੋ ਹੀ ਆ, ਬਿਲਕੁਲ ਦੋਵਾਂ ਦਾ ਇੱਕੋ ਮੁੱਲ ਆ।
ਬਿਆਸੀ ਬਿਆਸੀ ਦੀਆਂ, ਠੀਕ ਹੈ ਜੀ। ਚਲੋ ਵੀ
ਜਿਹੜੀ ਮਰਜ਼ੀ ਲੈ ਜੇ ਕੋਈ ਭੈਣ ਭਰਾ, ਬੂਰੀ ਲੈ ਜੇ, ਕਾਲੀ ਲੈ ਜੇ।
ਲਓ ਵੀ, ਇਹ ਦੋਸਤੋ ਬਿਆਸੀ ਬਿਆਸੀ ਹਜ਼ਾਰ ਦੀਆਂ ਤੁਹਾਨੂੰ ਮਿਲ ਜਾਣਗੀਆਂ, ਜਿਹੜੀਆਂ ਦੋਵੇਂ ਤਾਜ਼ੀਆਂ ਸੂਈਆਂ ਨੇ।
ਹਾਂ ਬਿਲਕੁਲ।
ਸੋ ਲੈਣੇ ਦੇਣੇ ਡਿਮਾਂਡਾਂ ਕੁਝ ਵੀ ਹੋਣ, ਠੀਕ ਆ ਜੀ, ਪਚਾਸੀ ਪਚਾਸੀ ਕਰਾ ਲਓ ਤੇ ਬਿਆਸੀ ਬਿਆਸੀ ਹਜ਼ਾਰ ਦੀਆਂ ਇਹ ਤੁਹਾਨੂੰ ਮਿਲ ਜਾਣਗੀਆਂ। ਮਗਰ ਕੱਟੀ ਇਹਦੇ ਕਰਮਾਂ ਵਾਲੀ, ਠੀਕ ਹੈ ਜੀ। ਸੋ ਇਹ ਅੱਜ ਨਗ ਨੇ ਭਾਊ ਹੁਣਾਂ ਦੇ ਕੋਲ, ਫੌਜੀ ਸਾਹਿਬ ਹੁਣਾਂ ਦੇ ਕੋਲ।
ਰਾਸ਼ਾ ਆ ਵੀ ਗਾਂ ਆਪਾਂ ਨਾ ਰੱਖੀ ਦੇ ਘਰੇ ਆ ਕਿ ਚਲੋ ਜੇ ਕਿਸੇ ਭੈਣ ਭਰਾ ਦੇ ਆਉਂਦੀ ਆ ਰੋਕ।
ਹਾਂਜੀ ਹਾਂਜੀ। ਹਾਂ, ਇਹ ਕਿੰਨਾ ਦੁੱਧ ਦੇ ਥੱਲੇ?
ਦੁੱਧ ਦੇ ਥੱਲੇ ਦਸ ਲੀਟਰ ਮਿੰਤੀ ਵਾਲਾ ਜੀ।
ਦਸ ਲੀਟਰ ਦੁੱਧ।
ਹਾਂ, ਉਹ ਮਗਰ ਐਰ ਸ਼ਹਿਰ ਦੀ ਵੱਛੀ ਜੇ, ਕੋਈ ਡੇਢ ਮਹੀਨਾ ਲਾ ਲੇ, ਕੋਈ ਦੋ ਲਾ ਲੇ, ਕੋਈ ਮਹੀਨਾ ਲਾ ਲੇ।
ਤੇ ਇਹਨੂੰ ਕੋਈ ਸੂਈ ਨੂੰ ਸਮੇਂ ਸਮੇਂ ਦੀ ਕੋਈ ਪਤਾ? ਮਗਰ ਵੱਛੀ ਆ। ਲਓ ਜੀ, ਠੀਕ ਹੈ।
ਹੈ
ਲਓ ਵੀ ਮਗਰ ਐਰ ਸ਼ਹਿਰ ਦੀ ਵੱਛੀ ਆ, ਇਹਨੂੰ ਸੂਈ ਨੂੰ ਕੋਈ ਮਹੀਨਾ ਲਾ ਲੇ, ਕੋਈ ਸਵਾ ਲਾ ਲੇ, ਕੋਈ ਡੇਢ ਲਾ ਲੇ। ਬੱਚਾ ਵੀ ਤੇ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਮਗਰ ਇਹ ਵੱਛੀ ਆ ਤੇ ਦੁੱਧ ਵੀ ਸਾਡੇ ਦਸ ਕਿਲੋ ਆ ਜੀ।
ਦੁੱਧ ਦਸ ਕਿਲੋ ਤੇ ਲਈ ਤੇ ਰਾਜਾ ਬਹੁਤ ਮਹਿੰਗੀ ਸੀਗੀ ਤੇ ਪਰ ਇਹਦਾ ਥਣ ਇੱਕ ਘਟ ਗਿਆ ਵਾ।
ਹਾਂ,
ਹਾਂ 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 ਪਹਿਲਾਂ ਤੇ ਹੋ ਗਿਆ ਸੀ ਬੰਦ, ਫੇਰ ਟੀਕੇ ਟਾਕੇ ਲਵਾਏ, ਚੱਲ ਪਿਆ, ਹੁਣ ਅੱਧਾ ਥਣ ਇਸ ਵੇਲੇ, ਪਹਿਲਾਂ ਘੱਟ।
ਮਗਰਲਾ ਇੱਕ ਬਹਿਣੀ ਵਾਲਾ। ਹਾਂ, ਲੈ ਵੀ ਤਿਲੜਾ ਜੀ ਜਾਊਗੀ ਹਨਾ।
ਹਾਂ
ਲਓ ਵੀ ਤਿਲੜਾ ਦੇ ਵਿੱਚ ਹੀ ਕੋਈ ਸੌਦਾ ਕਰ ਲਵੇ ਵੀਰ। ਇੱਕ ਥਾਂ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ, ਉਲਟ ਬਹਿਣੀ ਵਾਲਾ ਮਗਰਲਾ ਥਾਣਾ, ਉਹ ਥਣੋਂ ਧਾਰਾਂ ਘਟ ਗਈਆਂ ਸੀ, ਬੰਦ ਹੋ ਗਿਆ ਸੀ, ਫਿਲਹਾਲ ਹੁਣ ਚੱਲਦਾ ਵਾ ਪਰ ਧਾਰਾਂ ਘੱਟ ਆ, ਠੀਕ ਆ ਜੀ। ਪਰ ਤਿਲੜਾਂ ਦੇ ਵਿੱਚ ਕੋਈ ਸੌਦਾ ਕਰ ਲਿਓ। ਦਸ ਕਿਲੋ ਦੁੱਧ ਇਸ ਵਹਿੜ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਅੱਜ ਤੁਹਾਨੂੰ ਜਾਇਜ਼ ਮਿਲ ਜੂਗੀ। ਬਾਕੀ ਤਿੰਨੇ ਥਣ ਪ੍ਰੋਪਰ ਵੇਖੋਗੇ ਤੁਸੀਂ, ਇੱਕੋ ਜਿਹੇ ਸਾਈਜ਼ ਵਿੱਚ ਆ। ਆਹ ਕਰੋ ਚੈੱਕ, ਇੱਕੋ ਜਿਹਾ ਸਾਈਜ਼ ਆ ਤਿੰਨਾਂ ਥਣਾਂ ਦਾ। ਤੇ ਇਹ ਭਾਊ ਜੀ ਚਲੋ ਅੱਜ ਜੇ ਸੇਲ ਹੀ ਕਰਦੇ ਪਏ ਆ, ਦੇ ਦੇਣੀ ਆ, ਤੇ ਮੁੱਲ ਦਾ ਕੀ ਰਹੂਗਾ?
ਇਹ ਰਾਸ਼ਾ ਖੋਲ ਕੇ ਨਾ ਵਿਖਾ ਦਈਏ, ਆ ਵਿਖਾ ਅੱਕੇ ਭੈਣ ਭਰਾ ਤਸੱਲੀ ਜੀ ਹੋ ਜਾਂਦੀ ਆ, ਬਹੁਤਾ ਲੰਮਾ ਨਾ ਲੈ ਜਾਈ।
ਵਿਖਾ ਦਿਓ, ਵਿਖਾ ਦਿਓ ਜੀ, ਵਿਖਾ ਦਿਓ। ਇੱਥੇ ਅੰਦਰ ਅੰਦਰ ਤੋੜ ਦਿਆ ਜੇ, ਕੋਈ ਗੱਲ ਨਹੀਂ, ਤੋੜ ਦਿਆ ਜੇ। ਹਾਂ, ਇਹਨੂੰ ਉੱਤੇ ਬੱਚੇ ਦੇ ਕੋਲੇ ਲੈ ਜਾ ਜੇ।
ਆਹੋ ਹਾਂ, ਬੱਚੇ ਤੇ ਇੱਥੇ ਆ ਬਸ।
ਹਾਂ ਲਓ ਜੀ, ਠੀਕ ਆ ਜੀ। ਸੋ ਤਿਲੜਾਂ ਦੇ ਵਿੱਚ ਦੋਸਤੋ ਇਹ ਜਾਊਗੀ ਕਰਮਾਂ ਵਾਲੀ, ਠੀਕ ਆ ਜੀ। ਦਸ ਕਿਲੋ ਦੁੱਧ ਆ, ਵੱਛੀ ਮਗਰ ਬੜੀ ਵਧੀਆ, ਵੱਛੀ ਕਰਮਾਂ ਵਾਲੀ ਪਿੱਛੇ ਰੁਪਈਆਂ ਦੀ ਆ। ਤੇ ਜਿੱਦਾਂ ਨਾਰਮਲੀ ਆਪਾਂ ਗੱਲ ਕਰਦੇ ਵੀ ਇਹਦਾ ਬੱਚਾ ਵੇਚਣਾ ਤੇ ਪੰਜ ਚਾਰ ਹਜ਼ਾਰ, ਪੰਜ ਛੇ ਹਜ਼ਾਰ ਦੀ ਮਗਰ ਵੱਛੀ ਆ। ਤੇ ਇਹ ਤੁਹਾਨੂੰ ਨਾਲ ਹੀ ਮਿਲ ਜਾਣੀ ਆ, ਕੋਈ ਮਹੀਨੇ ਦੀ ਡੇਢ ਦੀ, ਕੋਈ ਆਪਦੀ ਸਮਝ ਨਾਲ ਲਾ ਲੇ, ਠੀਕ ਆ ਜੀ। ਸੂਆ ਜਿੰਨਾ ਵੀ ਕਿਸੇ ਭਰਾ ਨੇ ਲਾਉਣਾ। ਤੇ ਦਸ ਕਿਲੋ ਧਾਰਾਂ ਤੇ ਭਾਊ ਜੀ ਇਹ ਦੇਵਾਂਗੇ ਕਿੰਨੇ ਦੀ ਅੱਜ ਬੈਡ ਆਪਣੇ ਕੋਲ?
ਰਾਸ਼ਾ ਮੁੱਲ ਭਾਵੇਂ ਤੀਹ ਕਰਾਓ, ਪੰਜੀ ਕਰਾਓ, ਠੀਕ ਆ ਨਾ, ਆਪਾਂ ਬਾਈ ਹਜ਼ਾਰ ਰੁਪਏ ਦੀ ਇਹ ਵੇਲੇ ਗਾਂ ਦੇ ਦੇਣੀ ਬਿਲਕੁਲ ਜੀ।
ਆ ਬਾਈ ਦੀ ਦੇ ਦਈਏ।
ਅੱਗੇ ਦਿਨ ਦਿਹਾੜ ਆਏ ਆ ਹੈਨਾ, ਆਏ ਗਏ ਦਾ ਮਾਣ ਵਿੱਚੋਂ ਫੇਰ ਕਰ ਦਾਂਗੇ।
ਆ
ਹੋਰ ਦੱਸੋ, ਇਹ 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 ਲੁੱਟਣੀ ਵਾਲਾ ਕੰਮ ਏ, ਲੁੱਟਣ ਵਾਲਾ ਕੰਮ, ਸੱਚੀ ਗੱਲ।
ਚਲੋ ਜੀ, ਚਲੋ ਆ ਮੇਲਾ ਲੁੱਟਣ ਵਾਲੀ ਗੱਲ ਆ। ਲਓ ਵੀ ਇਹ ਬਾਈ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ, ਵੱਛੀ ਮਗਰ ਆ। ਤੇ ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਸੋ ਗੈਪ ਨੂੰ ਵਾਪਸੀ ਥਾਣਾ ਦਾ ਬਹੁਤ ਵਧੀਆ। ਤੇ ਬਾਕੀ ਮੇਰਾ ਭਰਾ ਜਿਵੇਂ ਤੁਹਾਨੂੰ ਆਪਾਂ ਡਿਟੇਲ ਦੱਸੀ ਆ, ਉਸ ਅਕੋਰਡਿੰਗ ਤਿਲੜਾਂ ਦੇ ਵਿੱਚ ਇਹਦਾ ਤੁਸੀਂ ਸੌਦਾ ਕਰ ਲਿਓ। ਤੇ ਮਾਲ ਇਹ ਅੱਜ ਭਾਊ ਉਹਨਾਂ ਦੇ ਕੋਲ ਹੈਗੇ ਆ, ਫੌਜੀ ਸਾਹਿਬ ਉਹਨਾਂ ਕੋਲ ਛੇ ਨਗ ਵਹਿੜਾਂ ਤੁਹਾਨੂੰ ਦੋ ਦਿਖਾਤੀਆਂ ਨੇ ਤੇ ਇੱਧਰ ਜਿਹੜੀਆਂ ਚਾਰ ਮੱਝਾਂ ਦਿਖਾਤੀਆਂ ਤੁਹਾਨੂੰ, ਠੀਕ ਆ ਜੀ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਚੱਕੋ ਫੋਨ, ਕਾਲ ਕਰੋ, ਗੱਲਬਾਤ ਕਰੋ ਤੇ ਨੰਬਰ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਤੇ ਫੌਜੀ ਸਾਹਿਬ ਜੀ ਇੱਕ ਨੰਬਰ ਕਰ ਦਈਏ ਸਾਂਝੇ।
ਹਾਂਜੀ, ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਹਾਂਜੀ ਠੀਕ ਹੈ ਜੀ, ਓਕੇ ਜੀ,
ਹਾਂਜੀ, ਨਾਲ ਹੀ ਅਰਜੀਤ ਅਰਜੀਤ ਸਿੰਘ ਦਾ ਵੀ ਨਾਲ ਹੀ ਦੇ ਦਿਓ ਨੰਬਰ।
ਠੀਕ ਹੈ ਜੀ। ਦੋਨੋਂ ਨੰਬਰ ਨਾਲ ਚੱਲ ਚੱਲਦੇ ਕਰ ਦਿੰਦੇ ਆਪਾਂ।
ਹਾਂਜੀ ਹਾਂਜੀ,
ਲਓ ਵੀ ਨੰਬਰ ਬਿਲਕੁਲ ਸਕਰੀਨ ਤੇ ਚੱਲੇ ਚੱਲਣ ਡਏ ਆ ਦੋਸਤੋ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ ਤੇ ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।